ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, delhi ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੜਾ ਰੌਲਾ ਰੱਪਾ ਚੱਲ ਰਿਹਾ। ਜ਼ਾਹਿਰ ਜਿਹੀ ਗੱਲ ਹੈ, ਇੱਕ ਹਫ਼ਤਾ ਰਹਿ ਗਿਆ ਤੇ ਆਪੋ ਆਪਣੀ ਪੂਰੀ ਦੀ ਪੂਰੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ ਸਾਰੀਆਂ ਸਿਆਸੀ ਧਿਰਾਂ ਦੇ ਵੱਲੋਂ ਇਸ ਵਾਰ delhi ਦੀਆਂ ਚੋਣਾਂ ਜਿੱਤਣ ਦੇ ਲਈ। ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਕਿ ਕਿਹਦਾ ਜ਼ਿਆਦਾ ਪਲੜਾ ਭਾਰੀ ਆ, ਕਿ ਕਿਹਦੀ ਇਸ delhi ਦੇ ਵਿੱਚ ਤੀਸਰੀ ਵਾਰ ਲਗਾਤਾਰ ਕੀ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇਗੀ ਤੇ ਜਾਂ ਫਿਰ ਤੀਜੀ ਵਾਰ ਨਹੀਂ, ਐਕਚੁਅਲੀ ਤਾਂ ਚੌਥੀ ਵਾਰ, ਕਿਉਂਕਿ ਪਹਿਲਾਂ ਇਹਨਾਂ ਨੇ ਕਾਂਗਰਸ ਦੇ ਨਾਲ ਰਲ ਕੇ ਵੀ ਸਰਕਾਰ ਬਣਾਈ ਸੀ। ਸੋ ਖੈਰ, ਜਾਂ ਫਿਰ ਬੀਜੇਪੀ ਦੀ ਵਾਪਸੀ ਹੁੰਦੀ ਹੈ ਤੇ ਕਾਂਗਰਸ ਕਿੱਥੇ ਕੁ ਖੜੀ ਹੈ, ਬਹੁਤ ਸਾਰੀਆਂ ਚੀਜ਼ਾਂ ਨੇ, ਸਰਵੇ ਕੀ ਕਹਿੰਦੇ ਨੇ ਤੇ delhi ਦੀ ਹਵਾ ਕੀ ਕਹਿ ਰਹੀ ਹੈ, ਬਹੁਤ ਸਾਰੀਆਂ ਗੱਲਾਂ ਨੇ। ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ delhi ਤੋਂ ਇਲਾਵਾ ਸਿਰਫ ਇੱਕੋ ਸਟੇਟ ਦੇ ਵਿੱਚ ਹੈ, ਉਹ ਹੈਗੀ punjab ਦੇ ਵਿੱਚ, ਤੇ ਡੈਫੀਨਿਟਲੀ ਬਹੁਤ ਵੱਡੀ ਬਹੁਮਤ ਦੇ ਨਾਲ ਉਹਨਾਂ ਦੀ ਸਰਕਾਰ ਆ। ਤੇ punjab ਨੰਬਰ ਦੀਆਂ ਗੱਡੀਆਂ ਤੇ punjab ਨੰਬਰ ਦੇ ਬੰਦੇ delhi ਦੇ ਵਿੱਚ ਵਾਹਵਾ ਘੁੰਮਣ ਡਏ ਨੇ ਤੇ ਇਹਨੂੰ ਲੈ ਕੇ ਵਿਰੋਧੀ ਔਖੇ ਭਾਰੇ ਵੀ ਨੇ। ਤੇ ਅੱਜ ਜਦੋਂ ਆਪਾਂ ਇਹ ਗੱਲਬਾਤ ਕਰ ਰਹੇ ਹਾਂ ਜੀ, ਇਲੈਕਸ਼ਨ ਕਮਿਸ਼ਨ ਦੇ ਲੋਕ ਜਿਹੜੇ ਆ, ਰਿਟਰਨਿੰਗ ਆਫੀਸਰਸ ਜਿਹੜੇ ਆਰ ਓ ਆ, ਉਹ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦੇ ਸਾਹਮਣੇ, ਜੋ ਕਿ KAPURTHALA HOUSE, Punjab ਦਾ ਜਿਹੜਾ KAPURTHALA HOUSE ਹੈ delhi ਦੇ ਵਿੱਚ, ਉਹਦੇ ਬਾਹਰ ਖੜੇ ਨੇ। ਉੱਥੇ ਭਗਵੰਤ ਸਿੰਘ ਮਾਨ ਨੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਡੇਰਾ ਲਾਇਆ ਹੋਇਆ। ਹੋਰ ਵੀ ਬਹੁਤ ਸਾਰੇ, ਜਿਵੇਂ ਮੈਂ ਕਿਹਾ ਕਿ punjab ਦੇ ਐਮ ਐਲ ਏ, ਐਮ ਪੀ, ਆਪਣੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ, ਉਹ delhi ਪ੍ਰਚਾਰ ਕਰਨ ਪਹੁੰਚੇ ਹੋਏ ਨੇ। ਪ੍ਰਚਾਰ ਕਰਨ ਦਾ ਤਾਂ ਇਹ ਆਲਮ ਆ, ਮੈਨੂੰ ਗੱਲ ਯਾਦ ਆਉਂਦੀ ਆ, ਸੀਨੀਅਰ ਜਰਨਲਿਸਟ ਨੇ ਇੰਦਰਪ੍ਰੀਤ ਸਿੰਘ ਹੁਣੀ, ਉਹ ਇੱਕ ਦਿਨ ਆਪਣੀ ਗੱਲਬਾਤ ਦੇ ਵਿੱਚ ਇਸ ਗੱਲ ਦੀ ਜ਼ਿਕਰ ਕਰਦੇ ਨੇ ਕਿ ਉਹ ਕਹਿੰਦੇ ਕਿ ਮੈਨੂੰ ਇੱਕ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਆਪਣਾ ਦੁੱਖ ਰੋਇਆ। ਉਹ ਕਹਿੰਦਾ ਕਿ ਭਰਾਵਾ, ਅਸੀਂ ਤਾਂ ਜਦੋਂ ਦੇ ਐਮ ਐਲ ਏ ਬਣੇ ਆ, ਮੈਂ ਤਾਂ ਐਮ ਐਲ ਏ ਸ਼ਿਪ ਕਦੇ ਮਾਣ ਕੇ ਹੀ ਨਹੀਂ ਵੇਖੀ, ਵੀ ਮੈਂ ਤਾਂ ਹੁਣ ਇਹ ਕਰ ਲਿਆ ਕਿ ਮੈਂ ਗੱਡੀ 'ਚ ਬਿਸਤਰਾ ਰੱਖ ਲਿਆ ਆਪਣਾ ਕਿ ਭਾਈ ਇਹਨਾਂ ਨੇ ਚੋਣਾਂ ਦੇ ਲਈ ਕਿਤੇ ਨਾ ਕਿਤੇ ਤਾਂ ਸਾਡੀ ਡਿਊਟੀ ਲਾਈ ਰੱਖਣੀ ਆ। Punjab 'ਚ ਪਹਿਲਾਂ ਚੋਣ ਪ੍ਰਚਾਰ ਕੀਤਾ, ਉੱਥੋਂ ਜਿੱਤ ਕੇ ਹਟੇ, ਫਿਰ ਮਗਰੇ ਸਾਨੂੰ ਕਹਿੰਦੇ ਗੁਜਰਾਤ ਤੋਰ ਦਿੱਤਾ, ਕਦੇ ਰਾਜਸਥਾਨ ਤੋਰ ਦਿੰਦੇ ਆ, ਕਦੇ ਐਮਪੀ ਤੋਰ ਦਿੰਦੇ, ਫਿਰ ਹਰਿਆਣੇ ਦੀਆਂ ਚੋਣਾਂ ਆ ਗਈਆਂ, ਫਿਰ punjab 'ਚ ਪੰਚਾਇਤੀ ਚੋਣਾਂ ਆ ਗਈਆਂ, ਫਿਰ punjab 'ਚ ਕੌਂਸਲਰ ਦੀਆਂ ਚੋਣਾਂ ਆ ਗਈਆਂ ਤੇ ਫਿਰ ਲੋਕ ਸਭਾ ਦੀਆਂ ਚੋਣਾਂ ਵਿੱਚ ਹੀ ਆ ਗਈਆਂ, ਤੇ ਹੁਣ ਜਿਹੜਾ delhi ਦੀਆਂ ਅਸੈਂਬਲੀ ਚੋਣਾਂ ਆ ਗਈਆਂ। ਤੇ delhi ਦੀਆਂ ਅਸੈਂਬਲੀਆਂ ਅਸੈਂਬਲੀ ਦੀਆਂ ਜਿਹੜੀਆਂ ਚੋਣਾਂ ਉਹ ਤਾਂ ਤੁਹਾਨੂੰ ਪਤਾ ਕਰੋ ਮਰੋ ਸਥਿਤੀ ਆ ਇਹਨਾਂ ਦੀ। ਜੇਕਰ ਆਮ ਆਦਮੀ ਪਾਰਟੀ delhi 'ਚ ਹਾਰਦੀ ਆ ਤੇ arvind kejriwal ਸਾਹਿਬ ਉਹਨਾਂ ਦੇ ਪੱਲੇ ਰਹਿਣਾ ਕੱਖ ਨਹੀਂ। ਸੋ ਇਸ ਕਰਕੇ ਜਿਹੜੇ ਆ ਜਿੰਨੇ ਵੀ punjab ਦੇ ਵੱਡੇ ਲੀਡਰ ਵਗੈਰਾ ਨੇ, ਤਾਂ ਉਹ ਸਾਰੇ ਚੋਣ ਪ੍ਰਚਾਰ ਤੇ ਲਾਏ ਹੋਏ ਨੇ ਇਹਨਾਂ ਇਹਨਾਂ ਨੇ delhi ਦੇ ਵਿੱਚ। ਪਰ ਭਗਵੰਤ ਸਿੰਘ ਮਾਨ ਦੀ ਕੋਠੀ ਨੂੰ ਜਿਹੜਾ, ਜਾਂ KAPURTHALA HOUSE ਨੂੰ, ਜਿਹੜੀ ਕਿ ਭਗਵੰਤ ਸਿੰਘ ਮਾਨ mukh mantri punjab ਦੀ ਰਿਹਾਇਸ਼ ਆ, ਉੱਥੇ ਜਿਹੜਾ ਘੇਰਾ ਪਾਇਆ ਇਹਨਾਂ ਨੇ ਜਾ ਕੇ ਇਲੈਕਸ਼ਨ ਕਮਿਸ਼ਨ ਵਾਲਿਆਂ ਨੇ। ਅੱਛਾ, ਘੇਰਾ ਪਾਇਆ ਦੀ ਕੀ ਗੱਲ ਹੈ ਕਿ ਐਕਚੁਅਲੀ ਕੀ ਹੁੰਦਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਉਹਨਾਂ ਦਾ ਅਧਿਕਾਰਤ ਬਿਆਨ ਸਾਹਮਣੇ ਆਇਆ ਮੀਡੀਆ ਦੇ ਵਿੱਚ, ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਸੀ ਵਿਜ਼ਲ, ਜਿਹੜਾ ਇੱਕ ਆਪਣਾ ਉਹਨਾਂ ਦਾ ਐਪ ਵਗੈਰਾ ਹੈਗਾ ਆਪਣਾ ਇਲੈਕਸ਼ਨ ਕਮਿਸ਼ਨ ਦਾ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਕਿਸੇ ਵੀ ਨਾਗਰਿਕ ਨੂੰ ਚੋਣਾਂ ਵਾਲੇ ਮਾਹੌਲ ਦੇ ਵਿੱਚ ਜਾਂ ਜਿੱਥੇ ਤੁਹਾਡੇ ਹਲਕੇ ਦੇ ਵਿੱਚ ਤੁਹਾਨੂੰ ਕੋਈ ਗੈਰ ਕਾਨੂੰਨਨ ਗਤੀਵਿਧੀ ਦਿਖਦੀ ਆ ਕਿ ਕੋਈ ਕੈਂਡੀਡੇਟ ਪੈਸੇ ਵੰਡ ਰਿਹਾ ਜਾਂ ਸ਼ਰਾਬ ਵੰਡ ਰਿਹਾ ਜਾਂ ਕੁਝ ਵੀ ਗੈਰ ਕਾਨੂੰਨਨ ਕਰ ਰਿਹਾ, ਤੇ ਤੁਸੀਂ ਸਾਨੂੰ ਸਟ੍ਰੇਟ ਵੇ ਉਹਦੀ ਸ਼ਿਕਾਇਤ ਕਰੋ ਇਸ ਐਪ ਦੇ ਉੱਤੇ ਜਾ ਕੇ।
ਸੋ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜਾ ਅਧਿਕਾਰਤ ਬਿਆਨ ਹੈ, ਉਹਨਾਂ ਦੇ ਮੁਤਾਬਕ ਸਾਨੂੰ ਸੀ ਵਿਜ਼ਲ ਜਿਹੜਾ ਉਹ ਤੋਂ ਸਾਨੂੰ ਕੈਸ਼ ਵੰਡਣ ਦੀ ਸ਼ਿਕਾਇਤ ਮਿਲੀ ਸੀ ਤੇ ਉਸ ਸ਼ਿਕਾਇਤ ਨੂੰ ਕਿਉਂਕਿ ਵੈਰੀਫਾਈ ਕਰਨਾ ਪੈਂਦਾ, ਸਾਡਾ ਜਿਹੜਾ ਕਾਨੂੰਨ ਆ ਉਹਦੇ ਮੁਤਾਬਕ ਸਾਨੂੰ ਵੈਰੀਫਾਈ ਉਹਨੂੰ ਹਰ ਹਾਲ ਦੇ ਵਿੱਚ ਕਰਨਾ ਹੁੰਦਾ, ਤੇ ਉਹਨੂੰ ਵੈਰੀਫਾਈ ਕਰਨ ਦੇ ਲਈ ਅਸੀਂ ਇੱਥੇ ਪਹੁੰਚੇ ਸੀਗੇ ਕਿ ਤਾਂ ਕਿ ਉਸ ਸ਼ਿਕਾਇਤ ਦਾ ਜਿਹੜਾ ਨਿਪਟਾਰਾ ਕੀਤਾ ਜਾਵੇ। ਤੇ ਇਹ ਇਸ ਕਰਕੇ ਜਿਹੜਾ ਜੀ ਇਹਦੇ ਉੱਤੇ ਕੋਈ ਵੀ, ਕਿਉਂਕਿ ਇਹ ਆਪਣਾ ਜਿਹੜਾ ਮਾਡਲ ਕੋਡ ਆਫ ਕੰਡਕਟ ਆ, ਐਮ ਸੀ ਸੀ ਆ, ਉਹਦੀ ਉਲੰਘਣਾ ਕਰਾਰ ਦਿੱਤੀ ਜਾਂਦੀ ਆ ਜੇਕਰ ਇਦਾਂ ਦਾ ਕੁਝ ਵੀ ਹੁੰਦਾ, ਤੇ that means ਕਿ ਐਮ ਸੀ ਸੀ ਦੀ ਜੇਕਰ ਉਲੰਘਣਾ ਹੁੰਦੀ ਆ ਤੇ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਕਾਰਵਾਈ ਕਰ ਸਕਦਾ। ਤੇ ਆਬਵੀਅਸਲੀ ਉਹਨਾਂ ਨੇ ਕਿਹਾ ਕਿ ਸਾਨੂੰ ਰਿਪੋਰਟ ਸ਼ਿਕਾਇਤ ਮਿਲੀ ਸੀਗੀ ਤੇ ਇਹਦੇ ਤੇ ਅਸੀਂ ਇਹਦਾ ਨਿਵਾਰਨ ਤਾਂ ਅਸੀਂ ਕਰਨਾ ਹੀ ਸੀ, ਇਸ ਕਰਕੇ ਅਸੀਂ ਇੱਥੇ ਆਏ ਆ। ਪਰ ਜਿਹੜੀ ਸਿਕਿਉਰਿਟੀ ਆ, ਜਿਹੜੀ ਮੁੱਖ ਮੰਤਰੀ maan ਦੀ ਸਿਕਿਉਰਿਟੀ ਆ, ਉਹ ਸਾਨੂੰ ਅੱਗੇ ਨਹੀਂ ਵਧਣ ਦੇ ਰਹੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਸ ਕਰਕੇ ਜਦੋਂ ਮੈਂ ਗੱਲਬਾਤ ਰਿਕਾਰਡ ਕਰਨੀ ਸ਼ੁਰੂ ਕੀਤੀ ਆ, ਜਿਹੜੇ ਇਲੈਕਸ਼ਨ ਕਮਿਸ਼ਨ ਦੇ ਲੋਕ ਸੀਗੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਗਾਹਾਂ ਦਿੱਲੀ ਪੁਲਿਸ ਨੂੰ ਜਿਹੜੀ ਆ ਸ਼ਿਕਾਇਤ ਦੇ ਦਿੱਤੀ ਆ ਜਾਂ ਉਹਨਾਂ ਨੂੰ ਦੱਸ ਦਿੱਤਾ ਆ ਕਿ ਉਹ ਹੁਣ ਉਹਦੇ ਲਈ ਕੀ ਕਰਨ, ਕਿਉਂਕਿ ਅਸੀਂ ਆਪਣਾ ਕੰਮ ਕਰਨ ਆਏ ਸੀ, ਸਾਨੂੰ ਭਗਵੰਤ ਸਿੰਘ maan ਦੀ ਸਿਕਿਉਰਿਟੀ ਅੱਗੇ ਨਹੀਂ ਵਧਣ ਦੇ ਰਹੀ। ਵੀ ਉੱਥੇ ਇਹ ਲੋਕ ਪਹੁੰਚੇ ਨੇ, ਇਹਦੀ ਪੁਸ਼ਟੀ ਭਗਵੰਤ ਸਿੰਘ maan ਨੇ ਵੀ ਕਰਤੀ ਆ, aatshi ਜਿਹੜੇ ਸੀਐਮ ਨੇ ਦਿੱਲੀ ਦੇ ਉਹਨਾਂ ਦੇ ਵੱਲੋਂ ਵੀ ਕਰ ਦਿੱਤੀ ਗਈ ਆ। aatshi ਜੀ ਉਹਨਾਂ ਨੇ ਕਿਹਾ ਕਿ ਦੇਖੋ ਦਿੱਲੀ ਦੇ ਵਿੱਚ ਭਾਜਪਾ ਵਾਲੇ ਤਾਂ ਬਹੁਤ ਕੁਝ ਵੰਡਦੇ ਨੇ, ਬਹੁਤ ਕੁਝ ਕਰਦੇ ਨੇ, ਉਹਨਾਂ ਨੂੰ ਤਾਂ ਕੋਈ ਰੋਕਦਾ ਨਹੀਂ, ਤੇ ਸਾਡੇ ਮੁੱਖ ਮੰਤਰੀ ਜਿਹੜੇ ਕਿ ਬੜੇ ਭਲੇ ਮਾਨਸ ਨੇ ਤੇ ਉਹ ਕੁਝ ਵੀ ਇੱਦਾਂ ਦਾ ਨਹੀਂ ਕਰਦੇ, ਤੇ ਸਾਡੇ ਖਿਲਾਫ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਐਂਡ ਫਿਰ aatshi ਜੀ ਲਿਖਦੇ ਨੇ ਕਿ ਇਹਦਾ ਜਵਾਬ ਤੁਹਾਨੂੰ ਪੰਜ ਫੈਬਰੂਅਰੀ ਨੂੰ, ਜਦੋਂ ਕਿ ਚੋਣਾਂ ਹੋਣੀਆਂ ਦਿੱਲੀ ਦੇ ਵਿੱਚ, ਪੰਜ ਫੈਬਰੂਅਰੀ ਨੂੰ ਵੋਟਾਂ ਪੈਣੀਆਂ, ਅੱਠ ਫੈਬਰੂਅਰੀ ਨੂੰ ਨਤੀਜੇ ਆਉਣੇ ਆ, ਵੀ ਪੰਜ ਫੈਬਰੂਅਰੀ ਨੂੰ ਤੁਹਾਨੂੰ ਦਿੱਲੀ ਦੇ ਲੋਕ ਆ ਵੀ ਭਾਜਪਾ ਨੂੰ ਉਹ ਜਵਾਬ ਦੇਣਗੇ। ਸੋ ਭਗਵੰਤ ਸਿੰਘ maan ਨੇ ਵੀ ਕੁਝ ਇੱਦਾਂ ਦਾ ਕਿਹਾ, ਉਹਨਾਂ ਨੇ ਕਿਹਾ ਕਿ ਜੀ ਬਈ ਮੇਰੇ ਘਰ ਦੇ ਬਾਹਰ ਆਹ ਰੇਡਾਂ ਵਗੈਰਾ ਕੀਤੀਆਂ ਜਾ ਰਹੀਆਂ ਨੇ, ਭਾਜਪਾ ਦਿੱਲੀ ਦੇ ਵਿੱਚ ਬਹੁਤ ਕੁਝ ਕਰ ਰਹੀ ਆ ਤੇ ਉਹਦੇ ਤੇ ਤਾਂ ਕੋਈ ਬੋਲਦਾ ਕੋਈ ਕਰਦਾ ਕਰਾਉਂਦਾ ਨਹੀਂ ਕੁਝ ਵੀ, ਤੇ ਸਾਡੇ ਖਿਲਾਫ ਜਿਹੜੀਆਂ ਰੇਡਾਂ ਵਗੈਰਾ ਹੋ ਰਹੀਆਂ ਨੇ। ਤੇ ਦਿਲ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬੀਆਂ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਭਗਵੰਤ ਸਿੰਘ maan ਨੇ ਕਿਹਾ। ਹਾਲਾਂਕਿ ਮੈਨੂੰ ਲੱਗਦਾ ਕਿ ਹਰੇਕ ਗੱਲ ਦੇ ਵਿੱਚ ਸਾਡੇ ਜਿਹੜੇ ਸਿਆਸਤਦਾਨ ਆ ਨਾ, ਇਹਨਾਂ ਨੂੰ ਪੰਜਾਬ ਨੂੰ, ਪੰਜਾਬੀਆਂ ਨੂੰ ਨਹੀਂ ਘੜੀਸਣਾ ਚਾਹੀਦਾ, ਕਿਉਂਕਿ ਟੂ ਬੀ ਵੈਰੀ ਓਨੈਸਟ ਜੇਕਰ ਇਦਾਂ ਦੀਆਂ ਜਿਹੜੀਆਂ ਸਿਆਸੀ ਧਿਰਾਂ ਇਹ ਛੱਡਦੀਆਂ ਤਾਂ ਹੈ ਨਹੀਂ ਕਿਸੇ ਨੂੰ, ਜਦੋਂ ਐਮਪੀ 'ਚ ਵੀ ਚੋਣਾਂ ਹੁੰਦੀਆਂ ਉੱਥੇ ਵੀ ਇੱਦਾਂ ਦਾ ਹੀ ਕੁਛ ਇਹਨਾਂ ਦਾ ਚੱਲਦਾ ਰਹਿੰਦਾ। ਸੋ ਹਰੇਕ ਚੀਜ਼ ਨਾਲ ਇਹਨੂੰ ਵੀ ਤੁਸੀਂ ਇੱਕ ਹਿਸਟੀਰੀਆ ਜਿਹਾ ਕ੍ਰੀਏਟ ਕਰਦੇ ਰਹਿੰਦੇ ਹੋ ਕਿ ਦਿੱਲੀ ਪੰਜਾਬ ਦੇ ਖਿਲਾਫ ਹੈ, ਦਿੱਲੀ ਸਾਡੇ ਨਾਲ ਇੱਦਾਂ ਕਰਦੀ ਆ, ਬਹੁਤ ਸਾਰੀਆਂ ਚੀਜ਼ਾਂ ਦਿੱਲੀ ਕਰਦੀ ਆ, ਪਰ ਤੁਸੀਂ ਹਰ ਗੱਲ ਦੇ ਵਿੱਚ ਹੀ ਤੁਹਾਨੂੰ ਉਹਨੂੰ ਨਹੀਂ ਜੋੜਨਾ ਚਾਹੀਦਾ। ਹੁਣ ਭਗਵੰਤ ਸਿੰਘ maan ਨੇ ਤਾਂ ਇਹ ਵੀ ਇਹ ਤੇ ਚਲੋ ਕਿਸੇ ਦਿਨ ਲੰਬੀ ਗੱਲਬਾਤ ਕਰਾਂਗੇ ਕਿ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਕਿਉਂ ਇਸ ਤਰੀਕੇ ਦੀਆਂ ਗੱਲਾਂ ਕਰਦੀ ਰਹਿੰਦੀ ਹੈ। ਭਗਵੰਤ ਸਿੰਘ maan ਤਾਂ ਇਹ ਵੀ ਕਹਿੰਦਾ ਕਿ ਜਨ ਗਣ ਮਨ ਦੇ ਵਿੱਚੋਂ ਪੰਜਾਬ ਕੱਢਣ ਨੂੰ ਫਿਰਦੇ ਆ ਇਹ। ਅੱਛਾ, ਸੋ ਖੈਰ ਇਹ ਜੀ ਇਸ ਸਮੇਂ ਦੀ ਸਿਚੁਏਸ਼ਨ ਆ, ਦੇਖਦੇ ਹਾਂ ਹੁਣ ਜੇਕਰ ਉਹਨਾਂ ਨੂੰ ਸਿਕਿਉਰਿਟੀ ਆਪਣੇ ਜਿਹੜੇ ਇਹ ਜਾਂਚ ਕਰਨ ਦਿੱਲੀ ਪੁਲਿਸ ਅੰਦਰ ਜਾਂਦੀ ਆ ਜਾਂ ਹੋਰ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਲੋਕ ਅੰਦਰ ਜਾਂਦੇ ਨੇ, ਜੇਕਰ ਉਹਨਾਂ ਨੂੰ ਉੱਥੋਂ ਕੁਝ ਮਿਲਦਾ, ਇਲਜ਼ਾਮ ਵੱਡਾ ਹੈ ਕਿ ਮੁੱਖ ਮੰਤਰੀ ਦੇ ਵੱਲੋਂ ਜਿੱਦਾਂ ਪੈਸੇ ਵੰਡਣ ਦਾ ਵੱਡਾ ਇਲਜ਼ਾਮ ਹੈ। ਸੋ ਜੇਕਰ ਇਦਾਂ ਦਾ ਕੁਝ ਹੋ ਜਾਂਦਾ ਤਾਂ ਆਬਵੀਅਸਲੀ ਤੁਹਾਨੂੰ ਪਤਾ ਕਿ ਬੀਜੇਪੀ ਵਾਲਿਆਂ ਨੇ ਜਾਂ ਬਾਕੀ ਸਾਰਿਆਂ ਨੇ, ਕਾਂਗਰਸ ਵਾਲਿਆਂ ਨੇ ਕਹਿਣਾ ਕਿ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਦਿੱਲੀ 'ਚ ਚੋਣਾਂ ਜਿੱਤਣ ਲਈ ਵੰਡ ਰਹੇ ਨੇ। ਇਹ ਆਲਰੇਡੀ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਦੇ ਟੈਕਸ ਦੇ ਪੈਸਿਆਂ ਦੇ ਨਾਲ ਗੱਡੀਆਂ, ਹੈਲੀਕਾਪਟਰ ਜੋ ਵੀ ਚੱਲਦਾ ਕੇਜਰੀਵਾਲ ਸਾਹਿਬ ਦੀ ਮਦਦ ਦੇ ਲਈ ਦਿੱਲੀ ਦੀਆਂ ਚੋਣਾਂ ਜਿੱਤਣ ਦੇ ਲਈ ਕੀਤਾ ਜਾ ਰਿਹਾ।
ਤੇ ਉਹਨਾਂ ਦਾ ਮੂਹਰੇ ਜਵਾਬ ਹੁੰਦਾ ਕਿ ਜੀ ਇਹ ਇਹਨਾਂ ਦੇ ਕੋਲ ਕੇਂਦਰ ਦੀ ਸਰਕਾਰ ਹੈ ਤਾਂ ਕਰਕੇ ਇਹ ਵੀ ਤਾਂ ਸਾਰਾ ਕੁਝ ਕਰਦੇ ਨੇ। ਜਿੱਦਾਂ ਹੁਣ ਅੱਜ ਵੀ aatshi ਜੀ ਉਹਨਾਂ ਨੇ ਵੀ ਤੇ bhagwant mann ਨੇ ਵੀ ਕਿਹਾ ਕਿ delhi 'ਚ ਭਾਜਪਾ ਇੰਨਾ ਕੁਝ ਕਰਦੀ ਆ। ਇਹ ਵੈਸੇ ਇਹਨਾਂ ਦਾ ਜਵਾਬ ਇਹ ਹੋਣਾ ਚਾਹੀਦਾ ਕਿ ਅਸੀਂ ਕੁਝ ਨਹੀਂ ਕੀਤਾ, ਅਸੀਂ ਬਿਲਕੁਲ ਕਾਨੂੰਨ ਦੇ ਮੁਤਾਬਕ ਚੱਲ ਰਹੇ ਹਾਂ, ਦੂਜੇ ਜੋ ਕਰਦੇ ਆ ਉਹਨਾਂ ਦੇ ਪ੍ਰਤੀ ਕਾਰਵਾਈ ਹੋਵੇ, ਲੱਖ ਵਾਰੀ ਹੋਵੇ, ਪਰ ਇਹ ਵਟ ਅਬਾਊਟਰੀ ਇਹ ਜਿਹੜਾ ਲੀਡਰਾਂ ਨੂੰ ਨਹੀਂ ਕਰਨੀ ਚਾਹੀਦੀ, ਪਰ ਇਹ ਸਾਡਾ ਨੋਮ ਹੀ ਇੱਕ ਤਰੀਕੇ ਦਾ। ਤੇ ਦੂਜੀ ਵੈਸੇ ਵੀ ਇਹਨਾਂ ਦੀ ਜਿਹੜੀ ਕੁਰਸੀ ਆ ਜੀ ਭਗਵੰਤ ਸਿੰਘ maan ਦੀ, ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਹੈ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ। ਪਰ ਇੱਕ ਹੋਰ ਇੰਟਰਸਟਿੰਗ ਫੈਕਟ ਆ, akali dal ਦੇ ਨਾਲ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਜ਼ਬਰਦਸਤ ਲੜਾਈ ਆ। ਸਾਨੂੰ ਇਹ ਨਜ਼ਰ ਆਉਂਦਾ ਕਿ ਭਗਵੰਤ ਸਿੰਘ maan ਗਾਹੇ ਬਗਾਹੇ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਸਾਹਿਬ ਦੇ ਗਲ ਪੈਣ ਨੂੰ ਫਿਰਦੇ ਰਹਿੰਦੇ ਆ। ਕਾਂਗਰਸ ਵਾਲਿਆਂ ਨੂੰ ਛੱਡ ਕੇ ਉਹਨਾਂ ਦਾ ਜ਼ਿਆਦਾ ਨਿਸ਼ਾਨੇ akali dal ਦੇ ਉੱਤੇ ਹੁੰਦੇ ਆ। ਪਰ ਇਹ ਪਤਾ ਨਹੀਂ ਕੀ ਗੱਲ ਆ ਕਿ ਸੁਖਬੀਰ ਸਿੰਘ ਬਾਦਲ ਦੇ ਨੇੜਲੇ ਨੇ ਸੁੱਚਾ ਸਿੰਘ ਲੰਗਾਹ, ਉਹਨਾਂ ਨੇ ਵੀ ਆਪਣਾ ਜਿਹੜਾ ਸਮਰਥਨ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਤੇ ਅੱਜ ਮੈਂ ਸੁਣ ਰਿਹਾ ਸੀਗਾ ਪਰਮਜੀਤ ਸਿੰਘ ਸਰਨਾ ਸਾਹਿਬ ਨੂੰ, ਹੁਣ ਉਹਨਾਂ ਨੇ ਬੜੇ ਸਿੱਧੇ ਸ਼ਬਦਾਂ ਦੇ ਵਿੱਚ ਤਾਂ ਇਹ ਗੱਲ ਨਹੀਂ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਆਪਣੇ ਮੈਂਬਰਾਂ ਦੀਆਂ ਜਾਂ ਆਪਣੇ ਲੋਕਾਂ ਦੀਆਂ, ਪਰ ਉਹਨਾਂ ਨੇ ਅਸਿੱਧੇ ਰੂਪ ਦੇ ਵਿੱਚ ਕਿਹਾ ਇਹੀ ਆ ਕਿ ਸਾਡੇ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਆਪ ਪਾਰਟੀ ਨੂੰ ਵੋਟਾਂ ਪਾਉਣਗੇ, ਕਿਉਂਕਿ ਬੀਜੇਪੀ ਨੇ ਸਿੱਖਾਂ ਦੇ ਲਈ ਕੀਤਾ ਕੁਛ ਨਹੀਂ ਤੇ ਕਾਂਗਰਸ ਕਿਸੇ ਗਿਣਤੀ ਮਿਣਤੀ 'ਚ ਹੀ ਹੈ ਨਹੀਂ, ਤੇ ਇਸ ਕਰਕੇ ਇੱਕੋ ਪਾਰਟੀ, ਪੱਤਰਕਾਰ ਨੇ ਪੁੱਛਿਆ ਵੀ ਫਿਰ ਤਾਂ ਇੱਕੋ ਪਾਰਟੀ ਬਚਦੀ ਆ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਕਿ ਮੈਂ ਸਿੱਧੇ ਤੇਰੇ ਵਾਲੇ ਸ਼ਬਦਾਂ 'ਚ ਤਾਂ ਸਰਨਾ ਸਾਹਿਬ ਕਹਿੰਦੇ ਵੀ ਮੈਂ ਨਹੀਂ ਕਹਿਣਾ, ਪਰ ਮੈਂ ਜਿਹੜਾ ਉਹਦਾ ਮਤਲਬ ਇਹੀ ਆ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਜਿਹੜੀ ਆ akali dal ਕਰੇਗਾ। ਹੁਣ ਇਹ akali dal ਨੇ ਕਿਸ ਤਰੀਕੇ ਨਾਲ ਜੀ, akali dal ਦੀ ਮੈਂ ਬੜੀ ਵਾਰ ਗੱਲ ਕੀਤੀ ਆ ਕਿ akali dal ਨੂੰ ਜਿਹੜਾ ਖੋਰਾ ਲੱਗਿਆ ਉਹਦਾ ਫਾਇਦਾ ਤਾਂ ਆਮ ਆਦਮੀ ਪਾਰਟੀ ਨੂੰ ਹੋਇਆ। ਪੰਜਾਬ ਦੇ ਵਿੱਚ ਜਿਹੜੀ akali dal ਆ, ਜਿਹੜੀ ਉਹਦੀ ਸੱਤਾ ਤੋਂ ਉਹ ਗਾਇਬ ਹੋਏ ਨੇ, ਉਹਨਾਂ ਦੀ ਸਰਦਾਰੀ ਜਿਹੜੀ ਖੁੱਸੀ ਆ, ਉਹ ਲੋਕ ਸਾਰੇ ਅਕਾਲੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਬੰਨੀ ਗਏ ਨੇ। ਕਾਂਗਰਸ ਨੂੰ ਤਾਂ ਪਹਿਲਾਂ ਵੀ ਇੰਨੀਆਂ ਕੁ ਸੀਟਾਂ, ਇੰਨੀਆਂ ਕੁ ਵੋਟਾਂ ਮਿਲੀ ਜਾਂਦੀਆਂ ਸੀ, ਉਹ ਉੱਥੇ ਇੱਕ ਖੜੇ ਨੇ ਪੰਜਾਬ ਦੇ ਵਿੱਚ ਵੀ। ਸੋ ਇਹ ਹੁਣ ਇਹਨਾਂ ਦਾ ਇੱਕ ਅਜੀਬ ਤਰੀਕੇ ਦਾ ਇਤਿਹਾਦ ਆ ਤੇ ਤੁਹਾਨੂੰ ਇਹ ਬਹੁਤ ਚੰਗੀ ਤਰ੍ਹਾਂ ਆਪਾਂ ਸਾਰੇ ਜਾਣਦੇ ਆ ਕਿ ਜਿਹੜੇ ਪੋਲੀਟੀਸ਼ੀਅਨ ਆ ਉਹ ਬਿਨਾਂ ਕਿਸੇ ਗੱਲ ਤੋਂ ਕੋਈ ਸਮਰਥਨ ਇੱਦਾਂ ਦਿੰਦਾ ਨਹੀਂ ਹੁੰਦਾ। ਅਦਰਵਾਈਜ਼ ਜਿਹੜਾ akali dal ਕਹਿ ਸਕਦਾ ਸੀਗਾ ਕਿ ਅਸੀਂ ਕਿਸੇ ਦੇ ਨਾਲ ਨਹੀਂ ਜੀ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਸਾਰਿਆਂ ਨੇ ਸਾਡੇ ਨਾਲ ਧੱਕਾ ਕੀਤਾ, ਪਰ ਉਹਨਾਂ ਨੇ ਸਰਨਾ ਸਾਹਿਬ ਨੇ ਆਮ ਆਦਮੀ ਪਾਰਟੀ ਵੱਲੋਂ ਸੰਕੇਤ ਦੇ ਕੇ ਇਹ ਗੱਲ ਤਾਂ ਓਬਵੀਅਸਲੀ ਫਿਰ ਹੁਣ ਲੋਕ ਪੁੱਛਣਾ ਸ਼ੁਰੂ ਕਰ ਦਿੰਦੇ ਨੇ ਵੀ ਭਾਈ ਕੋਈ ਡੀਲ ਡੂਲ ਤਾਂ ਨਹੀਂ ਹੋ ਗਈ, ਵੀ ਕੋਈ ਸੌਦਾ, ਵੀ ਕੁਛ ਇੱਦਾਂ ਦੀ ਗੱਲਬਾਤ ਤਾਂ ਨਹੀਂ ਹੋ ਗਈ ਵੀ ਪੰਜਾਬ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਰਿਆਇਤ ਦੇ ਦਿੱਤੀ ਜਾਵੇ, ਜਾਂ ਬਹੁਤ ਸਾਰੀਆਂ ਗੱਲਾਂ ਲੋਕਾਂ ਦੇ ਮਨਾਂ ਦੇ ਵਿੱਚ ਆਉਂਦੀਆਂ ਨੇ, ਕਿਉਂਕਿ ਓਬਵੀਅਸਲੀ ਇਹ ਪੋਲੀਟੀਸ਼ੀਅਨਾਂ ਦਾ ਵੀ ਇਹੀ ਕੰਮ ਹੈ ਨਾ, ਇਹ ਵੀ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਆਪ ਹੀ ਖੜ੍ਹੇ ਕਰਦੇ ਰਹਿੰਦੇ ਨੇ। ਜਿੱਦਾਂ ਮੈਂ ਹੁਣੇ ਗੱਲ ਕੀਤੀ ਆ ਕਿ ਭਗਵੰਤ ਸਿੰਘ maan ਹਰੇਕ ਗੱਲ ਨੂੰ ਪੰਜਾਬ, delhi ਇਸ ਚੀਜ਼ ਦੇ ਨਾਲ ਜੋੜ ਦਿੰਦੇ ਨੇ। ਅੱਛਾ, ਇਹਦੇ ਨਾਲ ਨਾਲ ਜਿਹੜਾ ਇਹਨਾਂ ਦੀ ਕੁਰਸੀ ਨੂੰ ਖਤਰੇ ਦੀ ਗੱਲ ਹੈ, ਉਹਦੇ ਵਿੱਚ partap singh bajwa ਵੀ ਇਹ ਗੱਲ ਕਹਿੰਦੇ ਨੇ ਕਿ ਭਾਈ bhagwant mann ਤਾਂ ਦਿਲੋਂ ਚਾਹੁੰਦਾ ਕਿ ਕੇਜਰੀਵਾਲ ਨਾ ਜਿੱਤੇ। ਅੱਛਾ, ਇੱਕ ਬੀਜੇਪੀ ਦੇ ਆਗੂ ਨੇ, ਉਹ ਕਹਿੰਦੇ ਨੇ ਵੀ ਜੇ ਵੀ ਕਿਉਂਕਿ ਅੱਠ ਫੈਬਰੂਅਰੀ ਨੂੰ ਜਦੋਂ ਆਉਣੇ ਆ ਚੋਣਾਂ ਦੇ ਨਤੀਜੇ, ਕੇਜਰੀਵਾਲ ਸਾਹਿਬ ਹੋਣਾਂ ਦਾ ਤਾਂ ਸੂਪੜਾ ਹੋ ਜਾਣਾ ਸਾਫ਼ delhi ਦੇ ਵਿੱਚੋਂ।
ਤੇ delhi ਦੇ ਵਿੱਚੋਂ ਇਹਨਾਂ ਨੂੰ ਜਿੱਤ ਮਿਲਣੀ ਨਹੀਂ, delhi ਚੋਂ ਇਹਨਾਂ ਨੇ ਹਾਰ ਜਾਣਾ, ਤਾਂ ਇਸ ਕਰਕੇ ਫਿਰ ਪੰਜਾਬ ਦਾ ਮੁੱਖ ਮੰਤਰੀ ਬਣਨਾ arvind kejriwal ਨੇ। ਤੇ ਇਹ ਤਾਂ ਚਲੋ ਬੜੀ ਅਣਹੋਣੀ ਜਿਹੀ ਗੱਲ ਲੱਗਦੀ ਆ, to be very honest. Arvind Kejriwal ਹੁਣੀ ਆਪਣੀ ਸੀਟ ਤੋਂ ਹਾਰ ਜਾਣ ਜਾਂ arvind kejriwal ਹੁਣੀ ਮੁੱਖ ਮੰਤਰੀ ਨਾ ਬਣਨ, ਇਹ ਇੱਕ ਹਜੇ ਤੱਕ ਤਾਂ ਲੱਗਦਾ ਨਹੀਂ ਕੋਈ ਇਦਾਂ ਦੀ ਗੱਲ ਹੈ। ਹਾਲਾਂਕਿ ਇਹ ਜ਼ਰੂਰ ਹੈ ਕਿ ਹੁਣ ਉਸ ਲੈਵਲ ਦਾ ਸਪੋਰਟ ਇਹਨਾਂ ਦੇ ਪਿੱਛੇ ਹੈ ਨਹੀਂ ਆਮ ਆਦਮੀ ਪਾਰਟੀ ਦਾ, ਲੋਕਾਂ ਦਾ, ਜਿਵੇਂ ਇਸ ਤੋਂ ਪਿਛਲੀਆਂ ਦੋ ਵਾਰੀਆਂ ਦੇ ਵਿੱਚ ਸੀਗਾ, ਪਰ ਲੱਗਦਾ ਇਦਾਂ ਹੀ ਹੈ ਕਿ ਇਹਨਾਂ ਨੇ ਜਿੱਤ ਹਾਸਲ ਕਰ ਲੈਣੀ ਹੈ। ਜਿਹੜੇ ਇੱਕ ਦੋ ਹਜੇ ਤੱਕ ਸਰਵੇ ਵੀ ਆਇਆ ਜਾਂ ਮੈਂ ਜਿੰਨੀਆਂ ਵੀ ਗਰਾਊਂਡ ਰਿਪੋਰਟਾਂ ਦੇਖੀਆਂ, ਉਹਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਕਿ ਕਾਂਗਰਸ ਕਿਤੇ ਨਹੀਂ ਨਜ਼ਰ ਆਉਂਦੀ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਦੀ ਲੜਾਈ ਆ। ਹਾਲਾਂਕਿ ਸੀਨੀਅਰ ਜਰਨਲਿਸਟ ਨੇ ਆਦੇਸ਼ ਰਾਵਲ ਹੁਣੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਇਸ ਵਾਰ ਕਾਂਗਰਸ ਚੰਗੇ ਤਰੀਕੇ ਨਾਲ ਚੋਣਾਂ ਲੜ ਰਹੀ ਆ। ਅੱਗੇ ਹਰੇਕ ਵਾਰੀ ਉਹ ਇਹ ਸੋਚ ਲੈਂਦੇ ਸੀ ਕਿ ਜੇਕਰ ਅਸੀਂ ਬਹੁਤ ਖੁੱਲ੍ਹ ਕੇ ਆਪਣੀ ਸਟ੍ਰੈਟਜੀ ਦੇ ਨਾਲ ਆਏ ਤਾਂ ਉਹ ਅਸੀਂ ਵੋਟਾਂ ਕੱਟ ਦੇਣੀਆਂ ਤੇ ਫਾਇਦਾ ਬੀਜੇਪੀ ਨੂੰ ਹੋ ਜਾਣਾ, ਪਰ ਇਸ ਵਾਰ ਕਾਂਗਰਸ ਆਪਣੇ ਲਈ ਲੜ ਰਹੀ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਵੋਟਾਂ ਬੀਜੇਪੀ ਦੀਆਂ, ਜਿੱਤ ਬੀਜੇਪੀ ਦੀ ਹੋਣੀ ਜਾਂ ਆਮ ਆਦਮੀ ਪਾਰਟੀ ਦੀ ਹੋਣੀ ਆ। ਸੋ ਇਸ ਕਰਕੇ ਜਿਹੜਾ ਟੱਕਰ ਤਾਂ ਦੇਣ ਦੀ ਕੋਸ਼ਿਸ਼ ਉਹ ਕਰ ਰਹੇ ਨੇ, ਪਰ ਗਰਾਊਂਡ ਦੇ ਉੱਤੇ ਕੋਈ ਹੈ ਨਹੀਂ ਕਾਂਗਰਸ ਦੀ ਹਵਾ ਜ਼ਿਆਦਾ। ਇੱਕ ਦੋ ਜਿਹੜੇ ਸਰਵੇ ਵੀ, ਜਿੱਦਾਂ ਇੱਕ ਸ਼ਾਈਨਿੰਗ ਇੰਡੀਆ ਵਾਲਿਆਂ ਨੇ ਸਰਵੇ ਕੀਤਾ, ਕੋਈ ਜ਼ਿਆਦਾ ਵੱਡੇ ਸਰਵੇ ਤਾਂ ਹਜੇ ਤੱਕ ਸਾਹਮਣੇ ਨਹੀਂ। ਸੋ ਇਹਦੇ ਵਿੱਚ ਸੱਤਰ ਕੁੱਲ ਸੀਟਾਂ ਨੇ, ਤੁਸੀਂ ਜਾਣਦੇ ਹੋ delhi ਜਿਹੜੀ ਆ ਅਸੈਂਬਲੀ ਦੀਆਂ, ਇਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਇਕਤਾਲੀ ਸੀਟਾਂ ਦੇ ਰਹੇ ਨੇ, ਪਲੱਸ ਮਾਈਨਸ ਸੱਤ ਸੀਟਾਂ ਹੋ ਸਕਦੀਆਂ, ਸੱਤ ਘੱਟ ਵੀ ਸਕਦੀਆਂ, ਵੱਧ ਵੀ ਸਕਦੀਆਂ। ਬੀਜੇਪੀ ਨੂੰ ਅਠਾਈ ਸੀਟਾਂ ਦੇ ਰਹੇ ਨੇ ਪਲੱਸ ਮਾਈਨਸ ਪੰਜ ਦੇ ਨਾਲ, ਤੇ ਕਾਂਗਰਸ ਨੂੰ ਇੱਕ ਸੀਟ ਦੇ ਰਹੇ ਨੇ ਉਹ, ਕਿ ਇੱਕ ਵੱਧ ਵੀ ਸਕਦੀ ਹੈ, ਇੱਕ ਘੱਟ ਵੀ ਸਕਦੀ ਹੈ। ਤੇ ਇਸੇ ਤਰੀਕੇ ਨਾਲ ਜਿਹੜਾ ਸੱਟਾ ਬਾਜ਼ਾਰ ਦੇ ਵਿੱਚੋਂ ਵੀ ਇਦਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਨੂੰ ਕੋਈ ਉਨਤਾਲੀ ਤੋਂ ਇਕਤਾਲੀ ਦੇ ਰਿਹਾ, ਕੋਈ ਅਠੱਤੀ ਤੋਂ ਚਾਲੀ ਦੇ ਰਿਹਾ, ਭਾਜਪਾ ਨੂੰ ਕੋਈ ਉਨੱਤੀ ਤੋਂ ਇਕੱਤੀ ਦੇ ਰਿਹਾ, ਕੋਈ ਤੀਹ ਤੋਂ ਬੱਤੀ ਦੇ ਰਿਹਾ। ਸੋ that means ਕਿ most most probably Aam Aadmi party ਦੀ ਸਰਕਾਰ ਬਣ ਜਾਣੀ ਆ। ਪਰ ਜਿਹੜਾ ਇਹ ਬੀਜੇਪੀ ਦੇ ਆਗੂ ਕਹਿ ਰਹੇ ਨੇ ਕਿ ਜੇਕਰ ਇਹਨਾਂ ਦੀ ਸਰਕਾਰ delhi 'ਚ ਨਾ ਬਣੀ ਤੇ ਇਹਨਾਂ ਨੇ ਪੰਜਾਬ ਜਾ ਕੇ ਸੀਐਮ ਬਣ ਜਾਣਾ, I think ਇੰਨੇ ਕੁ ਸਮਝਦਾਰ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਆ ਕੇਜਰੀਵਾਲ ਹੋਣੀ ਜਾਂ ਸਾਰੇ ਲੀਡਰ ਹੈਗੇ ਨੇ ਵੀ ਬਹੁਤ ਖੁੱਲ੍ਹ ਕੇ ਤਾਂ ਇੱਦਾਂ ਜਾ ਕੇ, ਹਾਲਾਂਕਿ ਖੁੱਲ੍ਹ ਕੇ ਹੀ ਹੋਇਆ ਉੱਦਾਂ ਤਾਂ ਪੰਜਾਬ 'ਚ ਸਾਰਿਆਂ ਨੂੰ ਪਤਾ ਹੀ ਆ ਕਿ ਸਰਕਾਰ ਦਿੱਲੀਓਂ ਚੱਲਦੀ ਆ, ਪਰ ਇੱਦਾਂ ਵੀ ਨਹੀਂ ਹੋ ਸਕਦਾ ਕਿ arvind kejriwal ਸਾਹਿਬ ਮੁੱਖ ਮੰਤਰੀ ਬਣ ਕੇ ਪੰਜਾਬ ਦੇ ਬੈਠ ਜਾਣ ਤੇ ਪੰਜਾਬ ਦੇ ਲੋਕ ਉਹਨਾਂ ਨੂੰ ਉਸੇ ਤਰੀਕੇ ਨਾਲ ਐਕਸੈਪਟ ਕਰ ਲੈਣ, ਪਿੱਛੋਂ ਡੋਰੀਆਂ ਜ਼ਰੂਰ ਹਿਲਾਉਂਦੇ ਰਹਿਣਗੇ ਉਹ। ਸੋ ਇਹ ਇਹ ਹੁਣ ਇਹ ਇਹ ਲੋਕੀ ਕਹਿ ਰਹੇ ਨੇ ਵੀ ਇਹ ਵੀ bhagwant mann ਦੀ ਕੁਰਸੀ ਨੂੰ ਇੱਕ ਤਰੀਕੇ ਨਾਲ ਖਤਰਾ ਹੀ ਆ। ਪਰ ਮੇਰੀ ਜਾਂਚ ਜੇਕਰ arvind kejriwal ਸਾਹਿਬ ਉਹਨਾਂ ਦੀ ਜਿੱਤ ਹੁੰਦੀ ਆ ਆਮ ਆਦਮੀ ਪਾਰਟੀ ਦੀ delhi ਦੇ ਵਿੱਚ, ਤੇ ਬਹੁਤ ਤਗੜੀ ਜਿੱਤ ਹੁੰਦੀ ਆ, ਜਿੱਦਾਂ ਅੱਗੇ ਸੱਤਰਾਂ ਚੋਂ ਸਤਾਹਠ ਵੀ ਲੈ ਚੁੱਕੇ ਆ, ਸੱਤਰਾਂ ਚੋਂ ਮੇਰਾ ਖਿਆਲ ਸੱਠ ਬਾਹਠ ਵੀ ਲੈ ਚੁੱਕੇ ਆ, ਵੀ ਜੇਕਰ ਇੰਨੀਆਂ ਸੀਟਾਂ ਇਹਨਾਂ ਨੂੰ ਦੁਬਾਰਾ ਮਿਲਦੀਆਂ ਫਿਰ ਡੈਫੀਨਿਟਲੀ bhagwant mann ਦੇ ਉੱਤੇ ਕਾਫੀ ਜ਼ਿਆਦਾ ਪ੍ਰੈਸ਼ਰ ਆ ਜਾਣਾ, ਕਿਉਂਕਿ ਬਈ ਜਿਹੜਾ ਉਹਨਾਂ ਦਾ ਗੜ੍ਹ ਆ ਉਹ ਸੇਫ ਰਹਿ ਜਾਣਾ। ਤੇ ਫਿਰ ਉਹ ਜੇ ਇਸ ਤਰੀਕੇ ਨਾਲ ਹੁਣ ਬਿਭਵ ਕੁਮਾਰ ਦੇ ਜ਼ਰੀਏ ਜਾਂ ਬਾਕੀ ਜਿਹੜਾ ਇਹ ਜਿਹੜੇ ਨੌਲੇਜ ਸ਼ੇਅਰਿੰਗ ਐਗਰੀਮੈਂਟਾਂ ਦੇ ਜ਼ਰੀਏ ਆਪਣੀ ਹਕੂਮਤ delhi ਤੋਂ ਚੱਲ ਰਹੀ ਆ, ਫਿਰ ਲੱਗਦਾ ਕਿ ਇਸ ਦਬਦਬੇ ਦੇ ਵਿੱਚ ਹੋਰ ਵਾਧਾ ਹੋਣਾ, ਭਗਵੰਤ ਮਾਨ ਦੀਆਂ ਪਾਵਰਾਂ ਹੋਰ ਘਟਣਗੀਆਂ ਜੇ delhi ਦੇ ਵਿੱਚ arvind kejriwal ਤਗੜੇ ਹੁੰਦੇ ਨੇ। ਤੁਹਾਨੂੰ ਯਾਦ ਹੋਣਾ ਜਦੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਸੀਗੇ ਤੇ ਭਗਵੰਤ ਮਾਨ ਸਿੰਘ ਪੂਰੇ ਸਰਵੇ ਸਰਵਾ ਨਜ਼ਰ ਆਉਂਦੇ ਸੀਗੇ ਆਮ ਆਦਮੀ ਪਾਰਟੀ ਦੇ। ਹਾਲਾਂਕਿ ਉਹਨਾਂ ਦੀ ਪਾਵਰ ਘਟਣ ਦੇ ਵਿੱਚ ਬਹੁਤ ਗਲਤੀਆਂ ਉਹਨਾਂ ਦੀਆਂ ਆਪਣੀਆਂ ਵੀ ਨੇ, ਪਰ ਲੱਗਦਾ ਇਦਾਂ ਕਿ ਜੇਕਰ ਉਹ ਹਾਰਦੇ ਨੇ ਤੇ ਫਿਰ, ਹਾਲਾਂਕਿ ਮੈਨੂੰ ਨਹੀਂ ਲੱਗਦਾ ਕਿ ਫਿਰ arvind kejriwal ਸਾਹਿਬ ਹੁਣੀ ਪੰਜਾਬ ਦੇ ਵਿੱਚ ਆਉਣਗੇ, ਪਰ ਉਹਨਾਂ ਦੇ ਵਿਰੋਧੀ ਇਹ ਗੱਲ ਕਹਿੰਦੇ ਨੇ, ਪਰ ਜੇਕਰ ਉਹ ਜਿੱਤਦੇ ਨੇ ਤੇ ਬੜੇ ਵੱਡੀ ਮੈਜੋਰਟੀ ਨਾਲ ਜਿੱਤਦੇ ਨੇ ਤਾਂ bhagwant singh maan ਦੇ ਲਈ ਇੱਕ ਮੁਸ਼ਕਿਲ ਜ਼ਰੂਰ ਪੈਦਾ ਹੋ ਸਕਦੀ ਆ ਪੰਜਾਬ ਦੇ ਵਿੱਚ। ਸੋ ਬਹੁਤ ਸਾਰੀਆਂ ਖਬਰਾਂ ਨੇ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।